ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। OSM ART channel ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਫਿਰ ਹਾਜ਼ਰ ਹਾਂ ਤੁਹਾਡੇ ਲਈ ਇੱਕ ਹੋਰ ਡਿਜ਼ਾਈਨ ਲੈ ਕੇ ਤੇ ਬਹੁਤ ਸੋਹਣਾ ਡਿਜ਼ਾਈਨ ਲੈ ਕੇ ਆਈ ਹਾਂ। ਬਹੁਤ ਹੀ ਸੌਖਾ ਡਿਜ਼ਾਈਨ ਹੈ, ਸਿਰਫ ਇੱਕ ਸਿਲਾਈ ਦਾ ਡਿਜ਼ਾਈਨ ਹੈ। ਇੱਕ ਸਿਲਾਈ ਨੂੰ ਅਸੀਂ ਬਣਾਉਣਾ ਹੈ ਤੇ ਡਿਜ਼ਾਈਨ ਸਾਡਾ ਜਿਹੜਾ ਬਣਦਾ ਜਾਣਾ ਹੈ। ਬਹੁਤ ਸੌਖਾ ਡਿਜ਼ਾਈਨ ਹੈ ਤੇ ਦੋ ਦੋ ਦੇ ਹਿਸਾਬ ਨਾਲ ਆਪਾਂ ਕੁੰਡੇ ਲੈ ਲੈਣੇ ਨੇ। ਦੋ ਦੋ ਦੇ ਹਿਸਾਬ ਨਾਲ ਕੁੰਡੇ ਲੈ ਕੇ ਸਿੱਧੀ ਸਾਈਡ ਤੋਂ ਡਿਜ਼ਾਈਨ ਜਿਹੜਾ ਬਣੇਗਾ, ਉਲਟੀ ਸਾਈਡ ਬਿਲਕੁਲ ਪਲੇਨ ਬਣੇਗੀ ਤੇ ਬਹੁਤ ਹੀ ਸੌਖਾ ਤੇ ਬਹੁਤ ਸਿੰਪਲ ਡਿਜ਼ਾਈਨ ਹੈ। ਕਿਸੇ ਵੀ ਪ੍ਰੋਜੈਕਟ ਤੇ ਕਿਸੇ ਵੀ ਕਲਰ ਤੇ ਬਣਾ ਸਕਦੇ ਜੇ। ਸਕਾਰਫ ਤੇ, ਮਫਰਲ ਤੇ, ਸ਼ਾਲ ਤੇ, ਕੋਟੀ ਤੇ, ਕੈਪ ਤੇ, ਕਿਤੇ ਵੀ ਤੁਸੀਂ ਇਸ ਡਿਜ਼ਾਈਨ ਨੂੰ ਬਣਾਓ, ਬਹੁਤ ਹੀ ਸੋਹਣਾ ਡਿਜ਼ਾਈਨ ਲੱਗੇਗਾ ਤੇ ਬਹੁਤ ਆਸਾਨੀ ਦੇ ਨਾਲ ਬਣ ਜਾਂਦਾ ਹੈ। ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰੀ ਆਏ ਜੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਵੀਡੀਓ ਪਸੰਦ ਆਏ ਤੇ ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਕੇ ਦੱਸਣਾ ਕਿ ਤੁਸੀਂ ਸਾਡਾ ਡਿਜ਼ਾਈਨ ਜਿਹੜਾ ਕਿੰਨਾ ਕੁ ਪਸੰਦ ਕੀਤਾ ਹੈ, ਕਿਸ ਤਰ੍ਹਾਂ ਦਾ ਤੁਹਾਨੂੰ ਡਿਜ਼ਾਈਨ ਲੱਗਾ ਹੈ ਤੇ ਤੁਸੀਂ ਸਾਡੀ ਵੀਡੀਓ ਕਿੱਥੋਂ ਦੇਖਦੇ ਹੋ, ਕਮੈਂਟ ਕਰਕੇ ਜ਼ਰੂਰ ਦੱਸਣਾ। ਹੁਣ ਡਿਜ਼ਾਈਨ ਦੀ ਪਹਿਲੀ ਸਿਲਾਈ ਜਿਹੜੀ ਆਪਾਂ ਸਿੱਧੀ ਸਿੱਧੀ ਬਣਾ ਲਾਂਗੇ, ਕਿਉਂਕਿ ਇੱਕ ਸਿਲਾਈ ਸਿੱਧੀ ਉਲਟੀ ਡਿਜ਼ਾਈਨ ਦੇ ਵਿੱਚ ਸਿੰਪਲ ਬਣਨੀ ਹੈ। ਡਿਜ਼ਾਈਨ ਦੀ ਪਹਿਲੀ ਸਿਲਾਈ ਆਪਾਂ ਇਸ ਤਰ੍ਹਾਂ ਸਿੱਧੀ ਸਿੱਧੀ ਬਣਾ ਕੇ ਕੰਪਲੀਟ ਕਰ ਲੈਣੀ ਆ ਤੇ ਉਲਟੀ ਸਾਈਡ ਤੋਂ ਇਹਦੇ ਵਿੱਚ ਸਿਲਾਈਆਂ ਜਿਹੜੀਆਂ ਉਲਟੀਆਂ ਹੀ ਬਣਨੀਆਂ ਨੇ। ਇਹ ਉਲਟੀ ਸਿਲਾਈ ਦੇ ਵਿੱਚ ਡਿਜ਼ਾਈਨ ਨਹੀਂ ਬਣਨਾ, ਸਿਰਫ ਸਿੱਧੀ ਸਿਲਾਈ ਦੇ ਵਿੱਚ ਡਿਜ਼ਾਈਨ ਬਣੇਗਾ। ਤੇ ਬਾਰਡਰ ਬਣਾਉਣ ਤੋਂ ਬਾਅਦ ਇੱਕ ਸਿਲਾਈ ਤੁਸੀਂ ਸਿੱਧੀ ਔਰ ਇੱਕ ਉਲਟੀ ਜਿਹੜੀ ਆ ਉਹ ਬਣਾ ਲਓ, ਉਸ ਤੋਂ ਬਾਅਦ ਡਿਜ਼ਾਈਨ ਬਣਾਵਾਂਗੇ। ਹੁਣ ਉਲਟੀ ਸਾਈਡ ਤੋਂ ਆਪਾਂ ਪੂਰੀ ਸਿਲਾਈ ਉਲਟੀ ਬਣਾ ਲੈਣੀ ਆ। ਜਿਹੜੀ ਸਿਲਾਈ ਦੇ ਵਿੱਚ ਡਿਜ਼ਾਈਨ ਬਣਾਉਣਾ ਆ ਉਹ ਵੀ ਉਲਟੀ ਸਾਈਡ ਤੋਂ ਉਲਟੀ ਹੀ ਬਣੇਗੀ। ਬਹੁਤ ਸੌਖਾ ਡਿਜ਼ਾਈਨ ਆ, ਤੁਸੀਂ ਇਸ ਨੂੰ ਬੜੀ ਆਸਾਨੀ ਦੇ ਨਾਲ ਬਣਾ ਸਕਦੇ। ਬਿਗਨਰ ਜਿਹੜੇ ਉਹ ਵੀ ਬੜੀ ਆਸਾਨੀ ਦੇ ਨਾਲ ਇਹ ਵਾਲਾ ਡਿਜ਼ਾਈਨ ਜਿਹੜਾ ਬਣਾ ਕੇ ਰੈਡੀ ਕਰ ਸਕਦੇ ਨੇ। ਬਹੁਤ ਹੀ ਸੌਖਾ ਆ ਤੇ ਛੋਟਾ ਛੋਟਾ ਡਿਜ਼ਾਈਨ ਬਣਦਾ ਹੈ, ਥੋੜਾ ਉੱਭਰਿਆ ਉੱਭਰਿਆ ਲੱਗਦਾ ਆ ਤੇ ਬਿਲਕੁਲ ਛੋਟਾ ਛੋਟਾ ਜਿਹੜਾ ਡਿਜ਼ਾਈਨ ਹੈ ਬਣ ਕੇ ਰੈਡੀ ਹੁੰਦਾ ਹੈ। ਹੁਣ ਉਲਟੀ ਸਿਲਾਈ ਆਪਾਂ ਬਣਾ ਲਈ ਆ, ਹੁਣ ਆ ਗਏ ਆ ਫਿਰ ਸਿੱਧੀ ਸਿਲਾਈ ਤੇ। ਸਿੱਧੀ ਸਿਲਾਈ 'ਚ ਆਪਾਂ ਡਿਜ਼ਾਈਨ ਬਣਾਵਾਂਗੇ। ਪਹਿਲਾ ਕੁੰਡਾ ਉਤਾਰ ਲੈਣਾ ਆ। ਹੁਣ ਇਹ ਦੋ ਕੁੰਡੇ ਜਿਹੜੇ ਇਹਨਾਂ ਦੇ ਕੋਲੋਂ ਇੱਥੋਂ ਇੱਕ ਲੂਪ ਲੈ ਲੈਣਾ ਹੈ। ਦੋ ਕੁੰਡਿਆਂ ਦੇ ਕੋਲੋਂ ਇੱਕ ਲੂਪ ਲੈ ਲਾਂਗੇ। ਇਸ ਤਰ੍ਹਾਂ ਕਰਕੇ ਲੂਪ ਲੈ ਲੈਣਾ। ਇਸ ਲੂਪ ਨੂੰ ਫੇਰ ਇਹ ਵਾਲੀ ਸਿਲਾਈ ਤੇ ਆਪਾਂ ਪਾ ਲੈਣਾ ਹੈ। ਹੁਣ ਧਾਗਾ ਆਪਣਾ ਇੱਧਰ ਵਾਲੀ ਸਾਈਡ ਕਰ ਲੈਣਾ ਵਾ ਤੇ ਇਹ ਇੱਕ ਲੂਪ ਲਿਆ, ਲੂਪ ਨੂੰ ਥੋੜਾ ਲੂਜ਼ ਹੀ ਰੱਖਣਾ ਵਾ। ਜਿਹੜਾ ਲੂਪ ਲਿਆ ਆ ਤੇ ਇੱਕ ਨਾਲ ਇਹ ਕੁੰਡਾ ਲੈ ਕੇ ਦੋ ਕੁੰਡਿਆਂ ਤੋਂ ਆਪਾਂ ਇੱਕ ਕੁੰਡਾ ਕਰ ਦੇਣਾ। ਫਿਰ ਅਗਲਾ ਕੁੰਡਾ ਜਿਹੜਾ ਉਹ ਵੀ ਆਪਾਂ ਉਲਟਾ ਬਣਾਉਣਾ।
ਧਾਗਾ ਫਿਰ ਪਿੱਛੇ ਕਰਾਂਗੇ, ਫਿਰ ਦੋ ਕੁੰਡਿਆਂ ਦੇ ਕੋਲੋਂ ਇੱਥੋਂ ਇੱਕ ਲੂਪ ਲੈ ਲੈਣਾ ਵਾ। ਥੋੜਾ ਜਿੰਨਾ ਇਹਨੂੰ ਲੂਜ਼ ਹੀ ਰੱਖਣਾ ਹੈ ਤੇ ਇਹ ਵਾਲੀ ਸਿਲਾਈ ਦੇ ਉੱਪਰ ਇਸ ਤਰ੍ਹਾਂ ਕਰਕੇ ਪਾ ਦੇਣਾ ਹੈ। ਫਿਰ ਧਾਗਾ ਆਪਣੀ ਵਾਲੀ ਸਾਈਡ ਕਰ ਲੈਣਾ। ਪਹਿਲਾਂ ਧਾਗਾ ਪਿੱਛੇ ਸੀ, ਹੁਣ ਇੱਕ ਇਹ ਲੂਪ ਆ, ਆ ਵੇਖੋ, ਇੱਕ ਲੂਪ ਤੇ ਇੱਕ ਇਹਦੇ ਨਾਲ ਦਾ ਕੁੰਡਾ, ਦੋ ਕੁੰਡਿਆਂ ਤੋਂ ਆਪਾਂ ਇੱਕ ਕੁੰਡਾ ਕਰ ਦੇਣਾ, ਫਿਰ ਇੱਕ ਕੁੰਡਾ ਉਲਟਾ, ਫਿਰ ਧਾਗਾ ਪਿੱਛੇ ਕਰਾਂਗੇ, ਫਿਰ ਦੋ ਕੁੰਡਿਆਂ ਦੇ ਕੋਲੋਂ ਲੂਪ ਲਵਾਂਗੇ। ਬਸ ਇਹੀ ਦੋ ਕੁੰਡੇ ਆਪਾਂ ਪੂਰੀ ਸਿਲਾਈ ਦੇ ਵਿੱਚ ਰਿਪੀਟ ਕਰਨੇ ਆ। ਫਿਰ ਧਾਗਾ ਆਪਣੀ ਵਾਲੀ ਸਾਈਡ ਕਰ ਲੈਣਾ ਵਾ ਤੇ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰ ਦੇਣਾ, ਅਗਲਾ ਕੁੰਡਾ ਉਲਟਾ ਹੀ ਬਣਨਾ। ਧਾਗਾ ਪਿੱਛੇ ਕਰਾਂਗੇ, ਵੇਖੋ, ਦੋ ਕੁੰਡਿਆਂ ਦੇ ਕੋਲੋਂ ਲੂਪ ਲੈ ਲਿਆ, ਲੂਪ ਜਿਹੜਾ ਇਸ ਤਰ੍ਹਾਂ ਕਰਕੇ ਸਿਲਾਈ ਤੇ ਪਾ ਲਿਆ, ਫਿਰ ਧਾਗੇ ਨੂੰ ਆਪਣੀ ਵਾਲੀ ਸਾਈਡ ਲੈ ਆਂਦਾ, ਫਿਰ ਇੱਕ ਲੂਪ ਲੈ ਕੇ ਤੇ ਇੱਕ ਨਾਲ ਦਾ ਕੁੰਡਾ ਲੈ ਕੇ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰ ਦਾਂਗੇ ਉਲਟਾ ਬੁਣਦੇ ਹੋਏ, ਫਿਰ ਇੱਕ ਕੁੰਡਾ ਉਲਟਾ, ਫਿਰ ਧਾਗਾ ਪਿੱਛੇ ਕਰਾਂਗੇ, ਦੋ ਕੁੰਡਿਆਂ ਦੇ ਕੋਲੋਂ ਫਿਰ ਲੂਪ ਲਵਾਂਗੇ। ਬਸ ਇਹੀ ਦੋ ਕੁੰਡਿਆਂ ਦਾ ਡਿਜ਼ਾਈਨ ਆ, ਇਹਨੂੰ ਅਸੀਂ ਬਾਰ-ਬਾਰ ਰਿਪੀਟ ਕਰਦੇ ਜਾਣਾ ਹੈ। ਇਹਨੂੰ ਇਸ ਤਰ੍ਹਾਂ ਸਿਲਾਈ ਤੇ ਪਾ ਲੈਣਾ ਹੈ, ਫਿਰ ਧਾਗਾ ਆਪਣੀ ਵਾਲੀ ਸਾਈਡ ਲੈ ਆਉਣਾ ਹੈ ਤੇ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰ ਦੇਣਾ, ਫਿਰ ਇੱਕ ਕੁੰਡਾ ਉਲਟਾ, ਧਾਗਾ ਪਿੱਛੇ, ਇੱਕ ਲੂਪ ਲਵਾਂਗੇ, ਫਿਰ ਸਿਲਾਈ ਤੇ ਪਾਵਾਂਗੇ, ਇਸ ਤਰ੍ਹਾਂ ਕਰਕੇ ਧਾਗਾ ਅੱਗੇ ਕਰ ਲਾਂਗੇ, ਫਿਰ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ, ਫਿਰ ਇੱਕ ਕੁੰਡਾ ਉਲਟਾ, ਧਾਗਾ ਪਿੱਛੇ, ਦੋ ਕੁੰਡਿਆਂ ਦੇ ਕੋਲੋਂ ਇੱਕ ਲੂਪ ਲੈ ਲਾਂਗੇ। ਬਹੁਤ ਜ਼ਿਆਦਾ ਹੀ ਸੌਖਾ ਡਿਜ਼ਾਈਨ ਹੈ। ਇਹਨੂੰ ਲੂਪ ਨੂੰ ਫਿਰ ਉਸੇ ਸਿਲਾਈ ਤੇ ਪਾ ਲਿਆ, ਧਾਗਾ ਆਪਣੇ ਵਾਲੇ ਪਾਸੇ ਕਰ ਲਿਆ ਤੇ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਤਾ, ਇੱਕ ਕੁੰਡਾ ਉਲਟਾ ਤੇ ਲਾਸਟ ਵਾਲਾ ਕੁੰਡਾ ਜਿਹੜਾ ਉਹਨੂੰ ਆਪਾਂ ਸਿੱਧਾ ਬਣਾ ਲੈਣਾ। ਇੱਥੇ ਮੇਰੇ ਕੋਲ ਦੋ ਕੁੰਡੇ ਆ ਤੇ ਮੈਂ ਦੋ ਤੋਂ ਇੱਕ ਕਰਕੇ ਇੱਕ ਹੀ ਅੱਗੇ ਰਹਿਣ ਦੇਵਾਂਗੀ। ਹੁਣ ਆ ਗਏ ਹਾਂ ਉਲਟੀ ਸਾਈਡ ਤੇ, ਪਹਿਲਾ ਕੁੰਡਾ ਉਤਾਰ ਲਿਆ, ਬਾਕੀ ਸਾਰੀ ਸਿਲਾਈ ਆਪਾਂ ਉਲਟੀ ਉਲਟੀ ਬਣਾ ਲੈਣੀ ਆ। ਤੇ ਇਸ ਤਰ੍ਹਾਂ ਦੇ ਹੋਰ ਸੌਖੇ ਡਿਜ਼ਾਈਨ ਵੇਖਣ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਦਬਾਓ, ਤਾਂ ਕਿ ਜਦੋਂ ਵੀ ਆਪਾਂ ਕੋਈ ਵੀਡੀਓ ਨਵੀਂ ਬਣਾਈਏ ਤੇ ਤੁਹਾਡੇ ਤੱਕ ਜਿਹੜਾ ਉਹਦਾ ਨੋਟੀਫਿਕੇਸ਼ਨ ਆ ਉਹ ਪਹੁੰਚ ਜਾਵੇ ਤੇ ਤੁਸੀਂ ਸਾਰੇ ਡਿਜ਼ਾਈਨ ਜਿਹੜੇ ਆ ਵੇਖ ਸਕੋ। ਉਲਟੀ ਸਾਈਡ ਆਪਾਂ ਪੂਰੀ ਉਲਟੀ ਉਲਟੀ ਬਣਾ ਲਈ ਆ। ਬਸ ਇਹੀ ਦੋ ਸਿਲਾਈਆਂ ਦਾ ਡਿਜ਼ਾਈਨ ਇਸ ਤਰ੍ਹਾਂ ਉੱਭਰ ਕੇ ਆਉਂਦਾ ਹੈ। ਇੱਕ ਵਾਰ ਹੋਰ ਬਣਾ ਕੇ ਫਿਰ ਮੈਂ ਤੁਹਾਨੂੰ ਦਿਖਾਉਂਦੀ ਆ। ਆਹ ਵੇਖੋ, ਜਦੋਂ ਆਪਾਂ ਦੁਬਾਰਾ ਦੁਬਾਰਾ ਡਿਜ਼ਾਈਨ ਬਣਾਉਂਦੇ ਜਾਵਾਂਗੇ ਤੇ ਡਿਜ਼ਾਈਨ ਇਸ ਤਰ੍ਹਾਂ ਦਾ ਲੱਗੇਗਾ। ਦੋ ਵਾਰ ਮੈਂ ਬਣਾਇਆ ਹੈ, ਬਹੁਤ ਹੀ ਪਿਆਰਾ ਲੱਗ ਰਿਹਾ। ਮੈਂ ਵੀ ਇਹ ਡਿਜ਼ਾਈਨ ਜਿਹੜਾ ਪਹਿਲੀ ਵਾਰੀ ਬਣਾ ਰਹੀ ਹਾਂ ਤੇ ਸਿੱਧਾ ਇੱਥੇ ਵੀਡੀਓ ਤੇ ਹੀ ਬਣਾਇਆ, ਪਹਿਲਾਂ ਬਣਾ ਕੇ ਨਹੀਂ ਸੀ ਦੇਖਿਆ, ਪਰ ਮੈਨੂੰ ਬਹੁਤ ਹੀ ਪਿਆਰਾ ਡਿਜ਼ਾਈਨ ਲੱਗਾ। ਤੁਸੀਂ ਵੀ ਆਪਣੀ ਕੋਟੀ ਸਵੈਟਰ ਤੇ ਜ਼ਰੂਰ ਬਣਾ ਕੇ ਵੇਖੋ ਤੇ ਜੇਕਰ ਤੁਹਾਨੂੰ ਡਿਜ਼ਾਈਨ ਪਸੰਦ ਆਏ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਫਿਰ ਇਸੇ ਤਰ੍ਹਾਂ ਦੇ ਪਿਆਰੇ ਜਿਹੇ ਡਿਜ਼ਾਈਨ ਦੇ ਨਾਲ ਕਿਸੇ ਅਗਲੀ ਵੀਡੀਓ ਦੇ ਵਿੱਚ, ਤੇ ਐਂਡ ਤੱਕ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।